ਅੱਜ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਅਤੇ ਸੰਸਦ ਮੈਂਬਰ ਲੁਧਿਆਣਾ ਤੋਂ ਅਮਰਿੰਦਰ ਸਿੰਘ Raja Warring ਆਪਣੇ ਸਾਥੀਆਂ ਸਮੇਤ ਬਾਬਾ ਬੁੱਢਾ ਜੀ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੇ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਸੰਸਦ ਮੈਂਬਰ ਜਸਵੀਰ ਸਿੰਘ ਡਿੰਪਾ, ਨਰਿੰਦਰ ਝਬਾਲ, ਰਾਜਵੀਰ ਸਿੰਘ, ਹੀਰਾ ਸਿੰਘ, ਹਰਚਰਨ ਸਿੰਘ, ਕਰਨਵੀਰ ਸਿੰਘ ਆਦਿ ਸ਼ਾਮਲ ਸਨ। ਇਸ ਮੌਕੇ ਉਹਨਾਂ ਨੇ ਦੇਸ਼ ਦੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਨਰਿੰਦਰ ਮੋਦੀ ਨੂੰ ਵਧਾਈ ਦਿੱਤੀ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੀਤੇ ਦਿਨੀ ਕੁਲਵੀਰ ਸਿੰਘ ਜੀਰਾ ਦੇ ਭਰਾ ਉੱਪਰ ਝੂਠਾ ਨਾਜਾਇਜ਼ ਪਰਚਾ ਦਰਜ ਕੀਤਾ ਗਿਆ ਸੀ, ਜਿਸ ਦੀ ਮੈਂ ਨਿੰਦਾ ਕਰਦਾ ਹਾਂ।
ਜਿੱਤ ਪ੍ਰਾਪਤ ਕਾਂਗਰਸ ਪਾਰਟੀ ਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋਈ ਹੈ। ਸੋ ਮੈਨੂੰ ਲੱਗਦਾ ਕਿ ਇਹੋ ਜਿਹੇ ਪਵਿੱਤਰ ਸਥਾਨ ਤੇ ਆ ਕੇ ਸ਼ੁਕਰਾਨਾ ਕਰਨਾ, ਨਤਮਸਤਕ ਹੋਣਾ, ਸੱਚੇ ਪਾਤਸ਼ਾਹ ਬਹੁਤ ਅਪਾਰ ਕਿਰਪਾ ਕਰਦਾ ਹੈ। ਔਰ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਪੂਰੇ ਪੰਜਾਬ ਤੇ, ਪੂਰੇ ਪੰਜਾਬ ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਸਾਨੂੰ ਸਾਡੇ ਤੇ ਵੀ ਔਰ ਪਾਰਟੀ ਤੇ ਵੀ ਆਪਣਾ ਪੂਰਨ ਆਸ਼ੀਰਵਾਦ ਰੱਖਿਓ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਦੇਸ਼ ਔਰ ਕੌਮ ਦੀ ਸੇਵਾ ਕਰ ਸਕੀਏ। ਸੋ ਇਸ ਕਰਕੇ ਸਾਰੇ ਜਾਣੇ ਅਸੀਂ ਸ਼ੁਕਰਾਨੇ ਵਜੋਂ ਨਤਮਸਤਕ ਹੋਣ ਵਾਸਤੇ ਇੱਥੇ ਆਏ। ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਪਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਦਸ ਸਾਲ ਗੁਜ਼ਰੇ ਹੈ, ਇਸ ਤਰ੍ਹਾਂ ਅਗਲੇ ਜਿਹੜੇ ਪੰਜ ਸਾਲ ਨਾ ਗੁਜ਼ਰਨ, ਧਰਮ ਦੇ ਨਾਂ ਤੇ ਰਾਜਨੀਤੀ ਨਾ ਹੋਵੇ, ਲੋਕਾਂ ਨੂੰ ਨੀਚਾ ਵਿਖਾਉਣ ਦੀ ਰਾਜਨੀਤੀ ਨਾ ਹੋਵੇ, ਏਜੰਸੀਆਂ ਦਾ ਇਸਤੇਮਾਲ ਨਾ ਕੀਤਾ ਜਾਵੇ, ਸਭ ਨੂੰ ਇਕੁਅਲ ਪਲੇਟਫਾਰਮ ਦਿੱਤਾ ਜਾਵੇ। ਔਰ ਆਸ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ, ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਬੀਜੇਪੀ ਆਪਦਾ ਯੋਗਦਾਨ ਪਾਵੇਗੀ ਤਾਂ ਚੰਗਾ ਹੋਵੇਗਾ। ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਟਰੋਂਗ ਹੈ ਤਰਨ ਤਾਰਨ ਦੇ ਵਿੱਚ, ਐਸੀ ਗੱਲ ਨਹੀਂ ਹੈ। ਇਹ ਸਮਾਂ ਆਉਂਦਾ ਜਾਂਦਾ ਰਿਹਾ। ਮੈਨੂੰ ਯਾਦ ਹੈ ਕਿ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਸਨ। ਪੰਜਾਬ ਇਸ ਤਰ੍ਹਾਂ ਦੇ ਫੈਸਲੇ ਕਰਦਾ ਰਹਿੰਦਾ। ਜਦੋਂ ਪੂਰੇ ਦੇਸ਼ ਦੇ ਅੰਦਰ ਕੋਈ ਇੱਕ ਸੀਟ ਨਹੀਂ ਆਮ ਆਦਮੀ ਪਾਰਟੀ ਜਿੱਤੀ, ਉਦੋਂ ਪੰਜਾਬ 'ਚ ਚਾਰ ਸੀਟਾਂ ਜਿੱਤੇ ਸਨ। ਸੋ ਇਹ ਸਮਾਂ ਕਰਵਟ ਔਰ ਇਹ ਸਰਕਲ ਹੈ, ਇਹ ਚੱਲਦਾ ਰਹਿੰਦਾ। ਸੋ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਫਾਰਮੈਂਸ ਬੇਸ, ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰਾਂਗੇ, ਸੇਵਾ ਕਰਾਂਗੇ, ਪਾਰਟੀ ਹੋਰ ਆਪਣਾ ਜਿਹੜੇ ਆਪਣੇ ਇਲਾਕੇ ਨੇ ਉਹਨਾਂ ਨੂੰ ਮਜ਼ਬੂਤ ਕਰਾਂਗੇ, ਜਿੱਥੇ ਜਿੱਥੇ ਕਮੀਆਂ ਰਹਿ ਗਈਆਂ ਉਹਦੇ ਤੇ ਗੌਰ ਫਰਮਾਵਾਂਗੇ, ਵਿਚਾਰ।
ਇਹ ਸਰਕਾਰਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਹਾਂ ਮੈਂ ਸਮਝਦਾ ਕਿ ਕੁਲਬੀਰ ਸਿੰਘ ਜੀਰਾ ਤੇ ਦੂਸਰੀ ਵਾਰੀ ਇਹ ਕੰਮ ਹੋਇਆ ਹੈ।
ਇਲੈਕਸ਼ਨ ਲੜਨ ਤੋਂ ਬਾਅਦ ਹੀ ਹੋ ਗਿਆ।
ਇਸ ਤਰ੍ਹਾਂ ਦਾ ਉਹ ਮੌਕੇ ਤੇ ਮੌਜੂਦ ਨਹੀਂ ਸਨ। ਮੇਰੀ ਐਸਐਸਪੀ ਨਾਲ ਵਾਰ-ਵਾਰ ਗੱਲ ਹੋਈ, ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਰਜਿਸਟਰ ਕਰ ਦਿੱਤਾ ਗਿਆ। ਹਾਲਾਂਕਿ ਜਿਹੜੀ ਦੂਜੇ ਪਾਸੇ ਕਾਰਵਾਈ, ਉਹਨਾਂ ਦੇ ਚਾਚਾ ਜੀ ਦੇ ਬੇਟੇ ਦੀ ਕਾਰ ਕਿਸੇ ਨੇ ਜਲਾਤੀ, ਉਹ ਕੋਈ ਹਜੇ ਦੂਜੇ ਪਾਸੇ ਮੁਕੱਦਮਾ ਨਹੀਂ ਦਰਜ ਹੋਇਆ ਕੀਤਾ ਗਿਆ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਗੱਲਾਂ ਦੇ ਨਾਲ ਆਮ ਆਦਮੀ ਪਾਰਟੀ ਕਮਜ਼ੋਰ ਕਿਉਂ ਹੋਈ ਹੈ? ਆਉਂਦਿਆਂ ਸਾਰ ਮੁਕੱਦਮੇ ਤੇ ਮੁਕੱਦਮਾ, ਮੁਕੱਦਮੇ ਤੇ ਮੁਕੱਦਮਾ, ਮੁਕੱਦਮੇ ਤੇ ਮੁਕੱਦਮਾ, ਦੂਜੇ ਨੂੰ ਨੀਚਾ ਵਿਖਾਉਣਾ, ਇਸ ਕੰਮ 'ਚ ਉਲਝ ਕੇ ਰਹਿ ਗਏ। ਹਾਲਾਂਕਿ ਪੋਜ਼ਿਟਿਵ ਪੋਲਿਟਿਕਸ ਕਰਨੀ ਚਾਹੀਦੀ ਹੈ। ਸੋ ਕੁਲਬੀਰ ਜੀਰੇ ਤੇ ਜਿਹੜਾ ਮੁਕੱਦਮਾ ਹੋਇਆ, ਅਸੀਂ ਸਾਰੇ ਉਹਨਾਂ ਦੇ ਨਾਲ ਹੈ। ਮੈਂ ਘਰ ਵੀ ਜਾ ਰਹੇ ਹਾਂ, ਔਰ ਕੁਲਬੀਰ ਜੀਰਾ ਇਸ ਸਾਰੇ ਮਾਮਲੇ ਚੋਂ ਸੁਰਖਰੂ ਹੋ ਕੇ ਬਾਹਰ ਨਿਕਲਣਗੇ। ਹਾਂਜੀ,
Jalandhar ਜ਼ਿਮਨੀ ਚੋਣ ਨੂੰ ਲੈ ਕੇ ਕਿਤਨਾ ਪ੍ਰਬੰਧ ਹੋ ਰਿਹਾ?
ਪੂਰੀ ਤਿਆਰੀ ਹੈ ਜੀ। ਇੱਕ ਅੱਧੇ ਦਿਨ ਚ ਦੇ ਵਿੱਚ ਅਸੀਂ ਕੈਂਡੀਡੇਟ ਐਲਾਨ ਦਿੱਤਾ ਜਾਏਗਾ ਔਰ ਮੈਨੂੰ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਵੱਡੀ ਮਾਰਜਨ ਦੇ ਨਾਲ ਜਲੰਧਰ ਦੀ ਜਿਹੜੀ ਜਿਮਨੀ ਚੋਣ ਆ ਅਸੀਂ।